ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਝੋਟੀਆਂ ਛੇ ਚੰਗੀਆਂ ਵੱਡੀਆਂ ਝੋਟੀਆਂ, ਚੰਗੇ ਦੁੱਧ ਵਾਲੀਆਂ ਝੋਟੀਆਂ ਅੱਜ ਪਹੁੰਚੀਆਂ ਅੱਜ ਫੇਰ, ਤੇ ਬਾਠ ਸਾਹਿਬ ਨਾਲ ਕਰਾਉਂਦੇ ਗੱਲਬਾਤ, ਲੈਂਦੇ ਆ ਕੱਲੀ ਕੱਲੀ ਦੀ ਡਿਟੇਲ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੀ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਠੀਕ ਹੈ, ਠੀਕ ਹੈ। ਅੱਜ ਫੇਰ ਛੇ ਝੋਟੀਆਂ ਲਏ ਹੈ?
ਪਿੰਡ ਟੌਪ ਟੌਪ ਦੀਆਂ।
ਠੀਕ ਹੈ, ਠੀਕ
ਭੈਣ ਭਰਾ ਸਾਰੇ ਮੰਗ ਕਰਦੇ ਆ ਵੀ ਪਾਪਾ ਨੂੰ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਚਾਹੀਦੀਆਂ।
ਠੀਕ।
ਹਕੀਕਤ ਪੰਦਰਾਂ ਪੰਦਰਾਂ ਕਿਲੋ ਵਾਲੀਆਂ, ਕਹਿਣ ਵਾਲੀ ਗੱਲ ਨਹੀਂ, ਆਪ ਹੀ ਭੈਣ ਭਰਾ ਅੰਦਾਜ਼ਾ ਲਾਉਣ। ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅੱਠ ਅੱਠ ਸੱਤ ਨੌਂ ਦੋ ਛੇ ਨੌਂ ਪੰਜ ਪੰਜ। Batth deiry farm ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰੋ। ਦੂਜਾ ਨੰਬਰ ਇਹ ਆ ਵੀ ਜਿੱਥੇ ਮਰਜ਼ੀ ਮੇਰਾ ਵੀਰ ਘੁੰਮ ਆਓ, ਭਾਵੇਂ ਹਰਿਆਣੇ ਚੱਲ ਜਾਓ। ਆਵੇ ਭਾਜੀ ਉਹਨਾਂ ਨੇ ਮਈਆਂ ਲਈਆਂ ਸਾਡੇ ਕੋਲ, ਮਤਲਬ ਕਿ ਮੀਆਂ ਮਿੰਟ ਦੇ ਨੇ, ਉਹ ਹਰਿਆਣੇ ਵੀ ਮਈਆਂ ਜਾ ਕੇ ਲੈ ਕੇ ਆਇਆ। ਪਰ ਜਿੱਥੋਂ ਮਰਜ਼ੀ ਭੈਣ ਭਰਾ ਘੁੰਮ ਆਵੇ, ਜਿਹਨੇ ਇੱਕ ਜਾਂ ਦੋ ਲੈਣੀ ਉਹਨੂੰ ਮੈਂ ਮਿਲਣੀ ਦੋ ਢਾਈ ਲੱਖ ਦੀ ਉੱਥੋਂ ਵੀ।
ਹਾਂਜੀ
ਅਸੀਂ ਮਾਲ ਇਕੱਠਾ ਲਿਆਉਂਦੇ, ਸਾਡੇ ਦਲਾਲ ਉਧਰ ਛੱਡੇ ਆ, ਸਾਨੂੰ ਮੈਂ ਮਤਲਬ ਕਿ ਭਾਅ 'ਚ ਮਿਲਣੀ, ਅਸੀਂ ਭਾਅ 'ਚ ਹੀ ਦਿੰਦੇ ਆ। ਗੇਮ ਇਦਾਂ ਵਾ ਵੀ ਜਿੱਥੇ ਮਰਜ਼ੀ ਘੁੰਮ ਫਿਰ ਕੇ ਆ ਲਓ, ਮੈਂ ਜਿਹੜੀ ਚੌਦਾਂ ਪੰਦਰਾਂ ਵਾਲੀ ਭਾਈ ਉਹਨੂੰ ਪੈਸੇ ਲਾਉਣੇ ਹੀ ਪੈਣੇ ਆ।
ਹਾਂਜੀ ਹਾਂਜੀ।
ਚੀਜ਼ ਚੰਗੀ ਦਾ ਮੁੱਲ ਚੰਗਾ ਤੇ ਮਾੜੀ ਦਾ ਮਾੜਾ ਆ। ਕੋਈ ਮਈਆਂ ਨੂੰ ਟਾਈਮ ਨਹੀਂ ਲੱਗਾ, ਬੱਚੇ ਗਾੜੀ ਬੱਧੇ ਆ। ਪਹਿਲਾ ਨੰਬਰ ਚਾਰ ਦੰਦ ਵਾ, ਨੌ ਤੋਂ ਦਸ ਲੀਟਰ ਕੱਟੀ ਕੋ ਦੁੱਧ ਹੋਊਗਾ।
ਠੀਕ
ਜੱਗੀ ਕੋਲ ਕੱਟੀ ਮਗਰ, ਕੱਟੀ ਮਗਰ ਜੁਗਰਾਜ ਦੀ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਜੁਗਰਾਜ ਮਾਲੀ ਦੀ ਜਿਹੜਾ ਉਹਦੀ ਧੀ ਆ।
ਲਿਆ। ਅੱਛਾ ਜੀ। ਚੰਗੀ ਝੋਟੀ,
ਆ ਵੇ
ਆ ਕੇ ਵੇਖ ਲੈ ਕੀ ਸ਼ੈ, ਵੇਖੋ ਕੀ ਆ, ਕਿੱਡੀ ਨਸਲ ਨਸਲ ਇਹ ਨਸਲ
ਆ ਵੇਖੋ, ਜਾਤ ਵਾਲੀ ਆ ਕੱਟੀ।
ਚੰਗੀ।
ਵੇਖੋ ਕੀ ਆ,
ਆ ਵੇਖੋ,
ਹੌਲੀ ਹੌਲੀ ਆਉਣ ਜੱਗੀ, ਜਾਣ ਦੇ ਪਰ
ਜਾਣਦੇ ਇਹ ਨਸਲ ਵੇਖੋ ਕੀ ਆ। ਕੋਈ ਟਾਈਮ ਸ਼ੈਮ ਨਹੀਂ ਲੱਗਾ ਝੋਟੀ ਨੂੰ, ਐਦਾਂ ਹੀ ਆ ਵੇਖੋ, ਕੋਈ ਥਣਾ ਥਣਾ ਚ ਨਹੀਂ ਆਈ, ਸਿਰਫ ਆ ਬੱਚਾ ਲੱਗਾ।
ਸਾਈਜ਼ ਬੜਾ ਵਾ।
ਮਹਾਰਾਜ ਜੱਗੀ ਸਿੱਧੀ ਕਰ
ਨੌ ਨੌ ਲੀਟਰ ਨਾਲ ਕੱਟੀ ਘਲਾਵਾਂਗੇ। ਹਾਂ ਕਰ ਦੇ ਇਹ ਨੌ ਲੀਟਰ ਨਾਲ ਘਲਾਵਾਂਗੇ, ਜੈਡ ਬਲੈਕ ਹੀ ਆ ਇਹ।
ਛੇ ਸਾਢੇ ਛੇ, ਸਾਢੇ ਛੇ,
ਤੇ ਅਗਲੇ ਸੂਏ ਨੂੰ ਝੋਟੀ ਤਿੰਨ ਲੱਖ ਦੀ ਬਣਨ ਵਾਲੀ ਆ,
ਛੇ ਫੁੱਟ ਦੀ ਆ ਝੋਟੀ।
ਇਹ ਤਿੰਨ ਲੱਖ ਦੀ ਝੋਟੀ ਬਣਨ ਵਾਲੀ। ਖਲੋ
ਹਾਈਟ ਬੜੀ ਆ ਝੋਟੀ ਦੀ,
ਘੁਮਾ ਲਾ ਜੱਗੀ ਫੇਰ।
ਕਿੱਡੀ ਜ਼ਿਆਦੀ ਚੰਗੀ ਆ। ਕਰ ਜੇਗੀ ਤੇਰੇ ਕਰ
ਬਹੁਤ ਹਾਈਟ ਆ, ਫੁੱਲ ਸਾਈਜ਼ ਆ ਝੋਟੀ, ਫੁੱਲ ਸਾਈਜ਼ ਆ, ਫੋਟੋਆਂ ਲਵਾਉਣ ਵਾਲੀ ਕੱਟੀ।
ਆਹ ਵੇਖੋ,
ਫੋਟੋਆਂ ਲਾਉਣ ਵਾਲੀ ਆ।
ਹਾਂ,
ਚੱਲ ਚੱਲ ਦੇ, ਟੌਪ
ਚੱਲ ਜਾਣ ਦੇ।
ਐ ਝੋਟੀ
ਕਲਾਸ ਦੀ ਆ। ਐ ਪੁੱਤ ਟੌਪ ਦੀ ਕਹਿਣਾ, ਇੱਕ ਟੌਪ ਦੀ ਤੇ ਇੱਕ ਹੋਣੀ ਹੈ, ਇੱਕ ਹੋਣੀ ਸ਼ੈ। ਵੇਖੋ ਸਰੀਰ ਕਿੰਨਾ ਚੰਗਾ, ਸਭ ਤੋਂ ਵੱਡੀ ਗੱਲ ਸਰੀਰ ਘੋੜੀ ਵਾਲਾ ਇਹਦਾ, ਇਹ ਸਰੀਰ ਘੋੜੀ ਵਾਲਾ ਵਾ।
ਹਾਂਜੀ ਹਾਂਜੀ, ਸਹੀ ਗੱਲ ਹੈ।
ਝੋਟੀ ਇਹੋ ਜੀ ਉਤਰਾ ਬਾਠ ਸਾਹਿਬ ਜੀ ਦੋ ਦੋ ਸਵਾ ਦੋ ਦੋ ਢਾਈ ਢਾਈ ਲੱਖ ਮੰਗਦੇ ਆ।
ਚਲੋ। ਹਾਂਜੀ,
ਆਪਣਾ ਕੋਈ ਸਵਾ ਦੋ ਨਹੀਂ ਜੇ, ਕੋਈ ਢਾਈ ਨਹੀਂ ਜੇ, ਕੋਈ ਇੱਕ ਸੱਤਰ ਨਹੀਂ ਜੇ। ਇਹ ਮੁੱਲ ਜਿਹੜਾ ਵੀਡੀਓ ਵਾਲਾ ਹੋਊਗਾ ਇਹ ਫਾਈਨਲ ਹੀ ਹੋਊਗਾ, ਇਹਦੇ ਵਿੱਚੋਂ ਕੋਈ ਹਜ਼ਾਰ ਦੋ ਹਜ਼ਾਰ ਦੀ ਛੋਟ ਹੋਊਗੀ। ਮੇਰਾ ਵੀ ਹੱਥ ਜੋੜ ਕੇ ਬੇਨਤੀ ਆ ਵੀ ਕੋਈ ਐਵੇਂ ਆਪਣਾ ਟਾਈਮ ਨਾ ਭੰਨੇ ਤੇ ਸਾਡਾ ਨਾ ਭੰਨੇ। ਇੱਕ ਲੱਖ ਤੇ ਸੱਠ ਹਜ਼ਾਰ ਦੀ ਝੋਟੀ ਬਸ ਦੇ ਦੀ।
ਬਸ ਠੀਕ।
ਹਾਂ, ਕੋਈ ਦੇਊ ਨਾ।
ਹਾਂਜੀ ਹਾਂਜੀ।
ਦੋਂਦੀ ਕੱਟੀ ਜੇ, ਪਰਸੋਂ ਦੀ ਸੂਈ ਜੇ, ਹੋ ਸਕਦਾ ਦਸ ਲੀਟਰ ਹੀ ਕੱਟੀ ਕੋ ਬੋਲਾ ਹੋਵੇ ਸੱਚਾਈ ਵਾਲਾ।
ਦੋਂਦੀ ਆ ਗਈ ਹੈ, ਬੋਲਾ। ਅੱਛਾ, ਠੀਕ ਹੈ।
ਜੇ ਆਮ ਲੋਕਾਂ ਵਾਲੀ ਗੱਲ ਕਰਨੀ ਹੋਵੇ ਤੇ ਫਿਰ ਚੌਦਾਂ ਪੰਦਰਾਂ ਜੀ, ਕਿਉਂਕਿ ਰੈਂਟ ਰੋਕਾ ਰੱਖਿਆ ਚੌਦਾਂ ਪੰਦਰਾਂ ਦਾ ਹੀ, ਪਰ ਚੌਦਾਂ ਪੰਦਰਾਂ ਜਦੋਂ ਚਵਾਈਏ ਬਾਲਟੀ ਦੇ ਵਿੱਚ, ਇੱਕ ਟਾਈਮ ਤੇ ਹਾਰੀ ਸਾਰੀ ਚਵਾਨ ਦਾ, ਦੂਜੇ ਟਾਈਮ ਵਪਾਰੀ ਦੀਆਂ ਲੱਤਾਂ ਕੰਬਦੀਆਂ।
ਅੱਛਾ ਜੀ, ਹਾਂਜੀ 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 ਹਾਂਜੀ।
ਐ
ਪਿਓਰ ਦੋਂਦੀ ਕੱਟੀ,
ਵੇਖੋ ਝੋਟੀ ਬਹੁਤ
ਗਾੜੀਆਂ ਪਤਲੀ ਤੇ ਪਿੱਛੋਂ ਚੌੜੀ,
ਪਿਓਰ ਦੋਂਦੀ, ਬਹੁਤ ਸੋਹਣੀ ਝੋਟੀ ਆ।
ਚੰਗੀ। ਚਲੋ ਜਾਣ ਦੇ ਜੱਗੀ,
ਇੰਨਾ ਲੇਵਾ ਪਹਿਲਣ ਕੱਟੀ ਨੂੰ ਮੈਂ ਨਹੀਂ ਕਦੀ ਵੇਖਿਆ, ਹਲੇ ਤਿੰਨਾਂ ਦਿਨਾਂ ਦੀ ਸੂਈ ਆ।
ਹਾਂ
ਤੇ ਚਵਾਈ ਮਈਆਂ ਵਾਲੀ, ਵੀ ਚਵਾਈ ਮਈਆਂ ਵਾਲੀ ਆ
ਆਉਣ ਦੇ ਜੱਗੀ ਇੱਧਰ।
ਵੀ ਚੋਣ ਬਹੁਤ ਚੰਗੀ ਆ।
ਚੰਗਾ ਸਰੀਰ ਇਹਦਾ ਨਾ ਝੋਟੀ ਦਾ।
ਹਾਂ, ਤੇ ਆਓ ਨਾਲ ਉਹਦੇ ਬੱਚਾ ਬਿਨਾਂ ਸ਼ੱਕ ਦੇਖ ਲਓ, ਤੀਜਾ ਦਿਨ ਸੂਈ ਨੂੰ ਆ ਕੱਟੀ ਨੂੰ, ਇਹ ਤੀਜਾ ਦਿਨ ਸੂਈ ਨੂੰ।
ਵੇਖੋ ਝੋਟੀ ਨੂੰ ਲੇਵਾ ਲੱਗਾ, ਪਹਿਲਣ ਝੋਟੀ ਦੋਂਦੀ।
ਮੈਂ ਕਿਹਾ ਵੀ ਕਿਤੇ ਗੱਲਾਂ ਹੀ ਗਾਂ ਦੀਆਂ ਕੱਟੀ ਦੀਆਂ ਤੇ ਆ ਵੇਖ, ਆਹ ਚੀਜ਼ ਨਹੀਂ ਲੱਭਦੀ, ਵੀ ਆਹ ਚੀਜ਼ ਨਹੀਂ ਲੱਭਦੀ ਹਾਰੀ ਹਾਰੀ ਕੱਟੀ ਨੂੰ।
ਵੇਖੋ ਹਾਂ ਸਹੀ ਗੱਲ ਜੀ।
ਆਹ ਵੇਖੋ,
ਇੱਧਰ ਵੇਖੋ, ਤੇ ਹੈ ਵੀ ਠੰਡੀ ਸੀਲ
ਐਦਾਂ ਵੀ ਕਹਿ ਦਿੰਦੇ ਅੱਜ ਅੱਜ ਬੰਦੇ ਕਹਿੰਦੇ ਥਣ ਛੋਟਾ, ਮੈਂ ਜਦੋਂ ਪਸਮੂ ਅੱਡਾ ਅੱਡਾ ਥਣ ਕੱਢੂ ਕੱਟੀ।
ਹੈਂ। ਹਾਂ ਸਹੀ ਗੱਲ ਹੈ।
ਆ ਬੱਚਾ ਗਾੜੀ ਬੱਧਾ, ਵੇਖੋ ਥਣ। ਕੱਟੀ ਤੇ ਦੋ ਲੱਖ ਰੁਪਈਏ ਦੀ, ਇੱਕ ਸੱਤਰ ਦੀ ਦੇਣੀ ਆ।
ਤੇ ਹੁਣ ਨੇ ਹੈਗੀ ਹੈ, ਬਸ ਠੀਕ ਆ।
ਹਾਂ, ਇੱਕ ਸੱਤਰ ਦੀ ਦੇਣੀ ਆ। ਤੇ ਇਹਦੇ ਕੋਲੇ ਇਹਦੇ ਕੋਲੇ ਹੋਊ ਪੰਦਰਾਂ, ਪਰ ਚੌਦਾਂ ਲੀਟਰਾਂ ਦਾ ਮੈਂ ਦੇਵਾਂ, ਹੋਊ ਪੰਦਰਾਂ, ਕਹਿਣ ਵਾਲੀ ਗੱਲ ਨਹੀਂ, ਚਵਾ ਕੇ ਦੇਵਾਂਗੇ।
ਚੀਜ਼ਾਂ ਦਾ ਮੁੱਲ ਆ ਭਾਜੀ। ਆ ਵੇਖੋ ਹਾਂ ਠੀਕ ਆ। ਕੱਟਾ ਅੱਛਾ
ਦੋ ਟਾਈਮ ਚੋਗੇ ਖੜੇ।
ਹਾਂ, ਮੁੜ ਕੇ ਲਾਮਾ ਨਹੀਂ ਲੈਣਾ, ਹੋਊ ਪੰਦਰਾਂ, ਚੌਦਾਂ ਲੀਟਰਾਂ ਦਾ ਮੈਂ ਕਢਾਵਾਂਗੇ।
ਹਾਂ, ਦੋ ਦੇ ਤਿੰਨ ਡੰਗ ਚੋਗੇ ਖੜੇ, ਇੱਥੇ ਤਸੱਲੀ
ਜੱਗੀ ਜਾ
ਚੋਣ ਬਹੁਤ ਚੰਗੀ, ਜੈਡ
ਕਰੇ।
ਜਾਣ ਦੇ।
ਬਲੈਕ ਹੀ ਆ।
ਵੇਖੋ
ਸੱਤ ਲੀਟਰ ਡੰਗ ਦਾ ਦੁੱਧ ਹੋਊ। ਚੱਲ ਬੱਚਾ ਚੁੰਗ ਗਿਆ ਵੇ ਖਾਣੇ।
ਉਹ ਬੱਚਾ ਚੁੰਗੀ ਜਾਂਦਾ ਜੀ। ਇਹ ਵੀ ਹਾਈਟ ਚੰਗੀ ਕੱਟੀ ਦੀ ਵੇਖੋ।
ਐ ਚੰਗੀ ਟੌਪ ਕਲਾਸ ਦੀ ਹੈ ਝੋਟੀ।
ਇੱਧਰ ਵੇਖੋ ਜਾਣ ਦੇ ਜੱਗੀ। ਵੇਖੋ ਲੇਵਾ ਇਹਨੂੰ ਚੈੱਕ ਕਰੋ ਤੁਸੀਂ ਝੋਟੀਆਂ ਨੂੰ। ਪੰਦਰਾਂ ਚੌਦਾਂ ਲੀਟਰ ਹੈ ਜੱਗੀ।
ਹਾਂਜੀ, ਚੌਦਾਂ ਲੀਟਰ।
ਚੌਦਾਂ ਲੀਟਰਾਂ ਨਾਲ ਝੋਟੀ ਕਢਾਵਾਂਗੇ, ਪਰ ਹਾਰੀ ਸਾਰੀ ਮੈਂ ਬਾਰਾਂ ਤੇਰਾਂ ਤੇ ਅੜ ਜਾਂਦੀ ਆ।
ਠੀਕ ਆ। ਹਾਂਜੀ ਹਾਂਜੀ ਠੀਕ ਹੈ।
ਕੱਟੀ ਸੋਲਾਂ ਕਿਲੋ ਦੁੱਧ ਕੱਢੂਗੀ। ਇਹ ਵੀ ਕੱਟੀ ਦਾ ਦੋ ਲੱਖ ਮੁੱਲ ਆ, ਇੱਕ ਪਚਾਸੀ ਦੀ ਦੇਣੀ ਆ, ਇੱਕ ਪਚਾਸੀ ਦੀ ਦੇਣੀ ਆ।
ਹਾਂਜੀ ਬਸ ਠੀਕ ਹੈ, ਠੀਕ ਹੈ ਜੀ।
ਤੇ ਇਹਦੇ ਕੋਲ ਚੌਦਾਂ ਲੀਟਰ ਦੁੱਧ ਆ।
ਇੱਧਰ ਵੇਖੋ, ਮੈਂ ਵੇਖੋ ਤੇ ਪੰਡ ਵੇਖੋ ਲੇਵੇ ਦੀ।
ਆਹ ਵੇਖੋ, ਆਹ ਫੋਟੋਆਂ ਲਾਉਣ ਵਾਲੀ ਆ। ਚੌਦਾਂ ਲੀਟਰ ਦੁੱਧ ਆ ਇਹਦੇ ਕੋਲ ਵੀ।
ਠੀਕ ਹੈ।
ਤੂਫਾਨ ਹੀ ਵੱਡੀ ਫਿਰਦੀ,
ਕੱਟੀ ਮਗਰ ਇਹਦੇ ਕੋਲ ਬਹੁਤ ਟੌਪ ਦੀ ਮਗਰ ਕੱਟੀ ਵਿਖਾਣੀ ਆ। ਕੱਟੀ ਵੀਹ ਹਜ਼ਾਰ ਦੀ ਹੋਣੀ ਆ,
ਕੱਟੀ ਬਹੁਤ ਆਉਂਦੀ ਹੁਣ।
ਅੱਛਾ ਵੇਖੋ ਸਿੰਗ ਕੁਆਲਿਟੀ ਵੇਖੋ।
ਇਹ ਕੱਟੀ ਵੀਹ ਹਜ਼ਾਰ ਦੀ ਹੋਣੀ ਆ।
ਆ ਵੇਖੋ ਲੇਵਾ ਚੈੱਕ ਕਰੋ, ਗਾਂਹ ਪਛਾਂ ਤਣੀ ਆ ਮੈਂ।
ਇਹ ਲਾਓ ਇਹਦੀ ਫੋਟੋ ਫਾਟੋ, ਵੇਖੋ ਵੇਖੋ,
ਕੋਈ ਨਹੀਂ ਲਾ ਦੇ ਬਾਅਦ ਜਾਣ ਦੇ ਜੱਗੀ।
ਜਿੱਡਾ ਥਣ ਮੋਟਾ ਉਨੀ ਚੁਆਈ ਮੋਟੀ ਹੋਊਗੀ।
ਪੋਲੀ ਚੋਣ,
ਹਾਂ,
ਚੋਣ ਬਹੁਤ ਝੋਟੀ ਚੰਗੀ ਆ।
ਇਹਦਾ ਬਾਰ ਸਾਹਿਬ ਕੀ ਮੁੱਲ ਕਰਨਾ?
ਇੱਕ ਸੱਠ
ਮੈਂ ਤੇ ਆਖਿਆ ਦੋ ਕਰਨ ਲੱਗੇ।
ਨਹੀਂ, ਇੱਕ ਪਚਵੰਜਾ ਦੀ ਬਸ ਜੈਸ ਨਾ ਦੇਣੀ ਆ।
ਹਾਂ ਠੀਕ ਆ ਚਲੋ ਜੀ,
ਹਾਂ, ਜੇ ਬਲਕਿ ਜਿਹਨੇ ਜਿਹਨੇ
ਲਹੂ ਨਾ ਝੋਟੀ।
ਉੜਦੀਆਂ ਵਾਲਾ ਕੰਮ।
ਤੇ ਦੁੱਧ ਚੋਣਾ ਵਾ ਤੇ ਇਹਨੇ ਨੇ ਪੈਸੇ ਲਾ ਦੇ, ਜਿਹਨੇ ਨਹੀਂ ਚੋਣਾ ਉਹ ਮਲਕੇ ਜਿੱਥੋਂ ਮਰਜ਼ੀ ਲੈ ਲੇ, ਇੱਕ ਤੀਹ ਪੈਂਤੀ ਦੀ ਮਿਲ ਜਾਣੀ।
ਠੀਕ ਹੈ ਠੀਕ ਹੈ ਠੀਕ।
ਇਹ ਵੀ ਪਹਿਲਣ ਜੇ, ਇਹਦੇ ਕੋਲ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਆ,
ਇਹਦੇ ਮਗਰ ਕੱਟੀ,
ਇਹ
ਜਿੰਨਾ ਹੋਊ ਉਹਨਾਂ ਦੱਸਾਂਗੇ।
ਕੱਟੀ ਮਗਰ।
ਚੱਲ ਬੱਚਾ
ਇਹ ਜੱਗੀ ਘੁੱਟ ਕੇ ਸੌ ਗਏ ਨਾ।
ਹਾਂ, ਕੋਈ
ਲੱਗ ਲਾ, ਥੋੜੀ ਡਰਦੀ ਆ ਕੈਮਰੇ ਤੋਂ।
ਹਾਂ ਹਾਂਜੀ ਹਾਂਜੀ।
ਹਾਂ ਵੇ ਜਾਨ
ਐ ਝੋਟੀ ਚੰਗੀ,
ਬਹੁਤ ਚੰਗੀ ਹੈ, ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਹੋਊ ਇਹਦੇ ਕੋਲ।
ਹੌਲੀ ਹੌਲੀ ਜਗੀ ਘੁਮਾ ਦੇਣ ਜਾਣ ਦੇ।
ਬਹੁਤ ਚੰਗੀ ਹੈ, ਕੁਆਲਿਟੀ ਹੈ।
ਖਾਣ ਖੂਣ ਦੀ ਕੁਆਲਿਟੀ ਬੜੀ ਚੰਗੀ ਆ, ਚੁਆ ਪਸਮਾ ਸਾਰੇ ਪੱਖੋਂ ਚੰਗੀ ਆ।
ਠੀਕ ਹੈ। ਹਾਂਜੀ,
ਇਹ ਡੇਢ ਦੀ ਦਈਏ, ਜੋ ਜੱਗੀ ਤੇਰਾ ਦਿਲ ਕਰਦਾ ਦੱਸ ਦੇ।
ਕਰਦੇ ਥੋੜਾ ਮਾਨ ਹੋਰ।
ਇੱਕ ਪੰਤਾਲੀ ਦੀ ਜਾਨ
ਬਸ ਠੀਕ ਹੈ,
ਚਲੋ ਠੀਕ ਆ, ਇੱਕ ਆ ਕਰ
ਜੈ
ਆ ਗਿਆ ਜੀ।
ਦੇ।
ਆ।
ਆਹ ਝੋਟੀ ਨਗੀਨਾ ਵੇਖੋ ਤੁਸੀਂ, ਇੱਧਰ ਵੇਖੋ ਇਹ।
ਝੋਟੀ ਕਿਆ ਬਾਤਾਂ ਇਹਦੀਆਂ।
ਕੱਲ ਰਾਤ ਦੀ ਸੂਈ ਆ, ਮਤਲਬ ਕਿ ਐਤਵਾਰ ਰਾਤ ਦੀ, ਅੱਜ ਮੰਗਲਵਾਰ ਹੋ ਗਿਆ ਵੀ ਰਾ ਐਤਵਾਰ ਰਾਤ ਦੀ ਮੈਂ ਸੂਈ ਆ।
ਹਾਂਜੀ, ਮੰਗਲਵਾਰ ਹੋ ਗਿਆ,
ਇੱਧਰ ਵੇਖੋ ਚੀਜ਼, ਇੱਧਰ ਵੇਖੋ, ਮੰਗਲਵਾਰ ਅੱਜ ਆ ਵੇਖੋ, ਕਿਆ ਬਾਤ।
ਬੁੱਧਵਾਰ। ਵੇਖੋ ਲੇਵਾ ਤੇ ਬੋਲੇ ਦੀ ਹੈ।
ਝੋਟੀ ਪੰਦਰਾਂ ਕਿਲੋ ਦੁੱਧ ਭਰੂ, ਐ ਮੁੱਠ ਨਹੀਂ ਮੀਟਰ ਲੈਂਦੀ ਝੋਟੀ, ਭੜਕਾ ਭੜਕਾ ਮੁੱਠ ਮਾਰਦੀ।
ਵੇਖੋ ਇਹ ਝੋਟੀਆਂ ਵਾ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਵਾਲੀਆਂ,
ਚਾਰ ਦੰਦ ਵਾ ਪਹਿਲਣ ਪਰ।
ਸਿੰਘ ਵੀ ਨਿੱਕਾ, ਐ ਨਿੱਕਾ ਸਿੰਘ ਹੈ,
ਸੋਲਾਂ ਸੋਲਾਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਵਾਲੀਆਂ ਆਹ ਝੋਟੀਆਂ ਵੇਖੋ, ਇੱਧਰ ਵੇਖੋ।
ਨਿੱਕਾ ਸਿੰਘ ਹੈ ਪੂਰਾ,
ਪਹਿਲਾਂ ਨੂੰ ਐਡਾ ਥਣ ਨਹੀਂ ਆਉਂਦਾ, ਐਡੀ ਚਵਾਈ ਨਹੀਂ ਆਉਂਦੀ ਇਹਨੂੰ ਜੱਗੀ ਲਿਆ।
ਹਾਂਜੀ ਹਾਂਜੀ,
ਜਿੰਨੀ ਇਹਨੂੰ ਚੋਣ ਚੰਗੀ ਆ ਨਾ, ਸਾਰੀ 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 ਮੈਂ ਇਹਨੂੰ ਚੋਣ ਹੀ ਨਹੀਂ ਚੰਗੀ ਲੱਗਦੀ।
ਐਨੂੰ ਜੱਗੀ ਕਰ। ਵੇਖੋ ਲੇਵਾ ਝੋਟੀ ਨੂੰ। ਬੰਦ ਜੱਗੀ ਤਲਕੇ ਨਾ ਮੈਂ
ਬਹੁਤ ਚੰਗੀ ਹੈ। ਇਹ ਤੇ ਐ ਜੀ ਕਰਦਾ ਤੋਰੀ ਜਾਈਏ ਕੱਟੀ, ਬਹੁਤ ਜ਼ਿਆਦਾ।
ਨਹੀਂ ਬੰਦ, ਕਿਉਂਕਿ ਮੈਂ ਤਲਕੂਗੀ।
ਆ ਜਾ, ਆ ਜਾ।
ਵੇਖੋ
ਇਹਦਾ ਮੁੱਲ ਫੋਨ ਤੇ, ਮੁੱਲ ਜਿਹੜਾ ਫੋਨ ਤੇ ਕਰਾਂਗੇ।
ਇਹਦਾ ਫੋਨ ਤੇ।
ਹਾਂ, ਇਹਦਾ ਫੋਨ ਤੇ ਕਰਾਂਗੇ।
ਠੀਕ
ਝੋਟੀ ਦੇ ਰੁਪਈਏ ਲਾਏ ਬੜੇ ਆ, ਪਿਓਰ ਮਤਲਬ ਕਿ ਜੀਂਦ ਇਲਾਕੇ ਚੋਂ ਜੋੜਾ ਆਂਦਾ ਸੀ ਇੱਕ ਤੇ ਜੀਤੋ ਸਰਜੇ ਦੇ ਭਾਜੀ ਨਹੀਂ ਲੈ ਗਏ ਆ।
ਠੀਕ
ਇਹ ਮੁੱਲ ਲਾ ਕੇ ਪੂਰੀਆਂ ਲਈਆਂ। ਕੱਟੀ ਪੰਦਰਾਂ ਕਿਲੋ ਮਾਲਕ ਮਿਹਰ ਕਰੇ ਦੁੱਧ ਕੱਢੂਗੀ, ਦੋ ਤੋਂ ਥੋੜੀ ਬਲੀ ਅੰਦਰ ਦੇਵਾਂਗੇ।
ਠੀਕ,
ਹਾਂ, ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਚਲੋ ਠੀਕ ਹੈ,
ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ੍ਰੀ ਅਕਾਲ।
ਚਲੋ।